ਇੱਕ ਵੱਡਾ ਇਕੱਠ ਖਰੜ ਦੇ ਵਿੱਚ ਦੇਖਣ ਨੂੰ ਮਿਲਿਆ ਹੈ BJP ਲੀਡਰਸ਼ਿਪ ਦਾ। ਕਹਿੰਦੇ ਜੀ ਸਰਦਾਰ ਵੱਲਭ ਭਾਈ ਪਟੇਲ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੈਰਾਥਨ ਕੱਢੀ ਗਈ ਹੈ। ਤਿੰਨ ਸਕੂਲਾਂ ਦੇ ਬੱਚੇ ਲਿਖ ਕੇ ਗਏ ਸੀਗੇ। ਬਹੁਤ ਵੱਡਾ ਜਿਹੜਾ ਪ੍ਰੋਗਰਾਮ ਹੈ, 8 ਵਜੇ ਸ਼ੁਰੂ ਹੋਇਆ ਸੀਗਾ।
ਸਰਦਾਰ ਵੱਲਭ ਭਾਈ ਪਟੇਲ ਜੀ ਦੀ 150 ਜੈਯੰਤੀ, 150ਵੀਂ ਜੈਯੰਤੀ ਦੇ ਉੱਤੇ ਅੱਜ ਰਨ ਫਾਰ ਯੂਨਿਟੀ ਮੈਰਾਥਨ ਕਰਾਈ ਗਈ ਹੈ।
ਕਿੱਥੋਂ ਮਾਰਚ ਸ਼ੁਰੂ ਹੋਇਆ ਸੀ ਜਿਹੜਾ ਬੱਚਿਆਂ ਦੇ ਸਾਰੇ ਇਕੱਠੇ ਕਰਕੇ, ਕਿਹੜੇ ਕਿਹੜੇ ਸਕੂਲਾਂ ਦੇ ਬੱਚੇ ਪਹੁੰਚੇ ਸੀ, ਦੱਸਣਾ ਚਾਹੋਗੇ?
ਇਹ ਸਿਟੀ ਹਾਰਟ ਤੋਂ ਹੋਇਆ ਸੀ, ਜਿਹਦੇ ਵਿੱਚ ਗਿਲਕੋ ਇੰਟਰਨੈਸ਼ਨਲ ਸਕੂਲ ਦੇ ਬੱਚੇ ਦੇ ਵੀ ਸੀ, ਆਰੀਆ ਸਕੂਲ ਦੇ ਸੀ, ਬਿਕਰਮ ਸਕੂਲ ਦੇ ਵੀ, ਹੋਰ ਵੀ ਕਈ ਸਕੂਲਾਂ ਦੇ ਸੀ ਤੇ ਅਲੱਗ-ਅਲੱਗ ਸਾਰੇ ਸ਼ਹਿਰ ਵਾਸੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਆਏ ਸੀ। ਸੋ ਸਿਟੀ ਹਾਰਟ ਤੋਂ ਸ਼ੁਰੂ ਹੋ ਕੇ ਸ਼ਹਿਰ 'ਚ ਨੂੰ ਹੁੰਦਾ ਹੋਇਆ ਤੇ ਰਾਮ ਭਵਨ ਦੇ ਵਿੱਚ ਜਿਹੜੀ ਇਹਦੀ ਸਮਾਪਤੀ ਹੋਈ।
ਵੱਲਭ ਪਟੇਲ
ਬੰਦੇ ਬੰਦੇ
ਯੂਨਿਟੀ ਪੂਰੇ ਦੇਸ਼ ਦੇ ਵਿੱਚ ਸ੍ਰੀ ਵੱਲਭ ਭਾਈ ਪਟੇਲ ਜੀ ਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ, ਕਿਉਂਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਗੋਰੇ ਸਾਨੂੰ ਫੁੱਟ ਪਾ ਕੇ ਛੱਡ ਕੇ ਚਲੇ ਗਏ ਸੀ, ਰਿਆਸਤਾਂ ਨੂੰ ਅਲੱਗ-ਅਲੱਗ ਕਰਕੇ ਚਲੇ ਸੀ। ਵੱਲਭ ਭਾਈ ਪਟੇਲ ਨੇ ਪੂਰੇ ਦੇਸ਼ ਨੂੰ ਇੱਕ ਕੀਤਾ, ਸਾਰੀਆਂ ਰਿਆਸਤਾਂ ਨੂੰ ਇਕੱਠੇ ਕਰਕੇ ਹਿੰਦੁਸਤਾਨ ਨੂੰ, ਅੱਜ ਦਾ ਹਿੰਦੁਸਤਾਨ ਹੈ, ਉਹਨੂੰ ਅੱਜ ਦੇ ਹਿੰਦੁਸਤਾਨ ਦੇ ਰੂਪ ਵਿੱਚ ਬਣਾਇਆ। ਜ਼ਿਆਦਾ ਦੇਸ਼ ਦੇ ਵਿੱਚ ਜਿੰਨਾ ਰਾਜ ਕੀਤਾ, ਸਭ ਤੋਂ ਵੱਧ ਜੇ ਕਿਸੇ ਪਾਰਟੀ ਨੇ ਕੀਤਾ ਤਾਂ ਕਾਂਗਰਸ ਨੇ ਕੀਤਾ। ਕਾਂਗਰਸ ਨੇ 1984 ਦਾ ਕਤਲੇਆਮ ਕਰਾਇਆ, ਸਿੱਖਾਂ ਦਾ ਨੁਕਸਾਨ ਕਰਾਇਆ ਤੇ ਜਿਹੜਾ ਇਹ ਕਾਂਗਰਸ ਨੇ ਹੀ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਦੇ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੈ, ਸਭ ਦਾ ਸਾਥ, ਸਭ ਦਾ ਵਿਕਾਸ ਦੀ ਗੱਲ ਕਰਕੇ ਅੱਜ ਦੇਸ਼ ਪੂਰਾ ਵਿਕਾਸ ਦੇ ਨਾਲ ਅੱਗੇ ਵਧ ਰਿਹਾ। ਜੇ ਹਾਈਵੇਜ਼ ਬਣ ਰਹੇ ਹੈ ਤਾਂ ਉਹ ਸਾਰਿਆਂ ਵਾਸਤੇ ਬਣ ਰਹੇ ਹੈ, ਜੇ ਹਸਪੀਟਲ ਬਣ ਰਹੇ ਹੈ ਤਾਂ ਉਹ ਸਾਰਿਆਂ ਵਾਸਤੇ ਬਣ ਰਹੇ ਹੈ।
ਸਰਦਾਰ @150 ਇਸ ਦੇਸ਼ ਦੇ ਸਭ ਤੋਂ ਵੱਡੇ ਮਹਾਨਾਇਕ, ਜਿਨ੍ਹਾਂ ਕਰਕੇ ਅੱਜ ਇੱਕ ਅਖੰਡ ਭਾਰਤ ਬਣਿਆ ਹੈ, ਉਹਨਾਂ ਦੇ ਜਿਹੜੇ ਇਸ ਦਿਹਾੜੇ ਤੇ ਰਨ ਫਾਰ ਯੂਨਿਟੀ ਜਿਹੜਾ ਮੋਹਾਲੀ ਵੱਲੋਂ ਕਰਾਈ ਗਈ ਹੈ ਔਰ ਸਾਰੇ ਮੋਹਾਲੀ ਦੇ BJP ਦੇ ਕਾਰਜਕਰਤਾ ਔਰ ਕਈ ਸਕੂਲਾਂ ਦੇ ਬੱਚਿਆਂ ਨੇ ਇਸ ਦੌੜ ਦੇ ਵਿੱਚ ਹਿੱਸਾ ਲਿਆ।
ਅੱਜ ਸਰਦਾਰ ਵੱਲਭ ਭਾਈ ਪਟੇਲ, ਜਿਨ੍ਹਾਂ ਨੂੰ ਦੇਸ਼ ਲੋਹ ਪੁਰਸ਼ ਦੇ ਨਾਮ ਨਾਲ ਜਾਣਦਾ ਹੈ, ਅੱਜ ਉਹਨਾਂ ਦੀ ਜਨਮ ਜਯੰਤੀ ਹੈ ਔਰ ਉਸ ਜਨਮ ਜਯੰਤੀ ਦੇ ਮੌਕੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਆਹਵਾਨ ਦੇਸ਼ ਨੂੰ ਕੀਤਾ ਹੋਇਆ ਹੈ ਪਿਛਲੇ ਕਈ ਸਾਲਾਂ ਤੋਂ ਕਿ ਉਹਨਾਂ ਦੀ ਜਨਮ ਜਯੰਤੀ ਨੂੰ ਅਸੀਂ ਏਕ ਭਾਰਤ ਸ਼੍ਰੇਸ਼ਠ ਭਾਰਤ ਦੇ ਨਾਮ ਤੇ ਮਨਾਉਣਾ ਹੈ।
सरदार पटेल जी ने अपने देश के लिए सोचा है, हर हिंदुस्तानी ऐसे सोचे तो हमारा देश बहुत आगे बढ़ेगा। और
ਅੱਜ ਦੇ ਸਾਡੇ ਉਸ ਮਹਾਨ ਜਿਹੜੇ ਜਿਨ੍ਹਾਂ ਨੂੰ ਅਸੀਂ ਲੋਹ ਪੁਰਸ਼ ਦੇ ਨਾਮ ਨਾਲ ਜਾਣਦੇ ਨੇ, ਸਰਦਾਰ ਵੱਲਭ ਭਾਈ ਪਟੇਲ ਜੀ ਦੀ 150 ਜੈਯੰਤੀ, 150ਵੀਂ ਜੈਯੰਤੀ ਦੇ ਉੱਤੇ ਅੱਜ ਰਨ ਫਾਰ ਯੂਨਿਟੀ ਮੈਰਾਥਨ ਕਰਾਈ ਗਈ ਹੈ, ਜਿਹਦੇ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀਆਂ ਨੇ, ਇਹ ਜ਼ਿਲ੍ਹੇ ਵੱਲੋਂ ਕਰਾਈ ਗਈ, ਜ਼ਿਲ੍ਹੇ ਦੇ ਸਾਰੀ ਲੀਡਰਸ਼ਿਪ, ਜ਼ਿਲ੍ਹੇ ਦੇ ਤੋਂ ਆਏ ਲੋਕ ਔਰ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੇ ਜਿਹੜਾ ਭਾਗ ਲਿਆ, ਜਿਨ੍ਹਾਂ ਨੇ ਕਿ ਸਾਡੇ ਦੇਸ਼ ਦੀ ਅਖੰਡਤਾ ਲਈ ਬਹੁਤ ਕੰਮ ਕੀਤਾ ਹੈ, ਜਿਨ੍ਹਾਂ ਨੇ ਅਲੱਗ-ਅਲੱਗ ਰਾਜਾਂ ਨੂੰ, ਰਿਆਸਤਾਂ ਨੂੰ ਇਕੱਠੇ ਕਰਕੇ ਇੱਕ ਭਾਰਤ ਦਾ ਨਿਰਮਾਣ ਕੀਤਾ ਹੈ ਔਰ ਏਕਤਾ ਦਾ ਜਿਹੜਾ ਸੰਦੇਸ਼ ਦਿੱਤਾ ਹੈ। ਔਰ ਉਹਨਾਂ ਦਾ ਇਹ ਮੈਸੇਜ ਵੀ ਏਕਤਾ ਹੀ ਸਾਡੀ ਸ਼ਕਤੀ ਹੈ, ਸਾਡੀ ਸ਼ਕਤੀ ਹੀ ਸਾਡੀ ਏਕਤਾ ਹੈ। ਸੋ ਜੇ ਅਸੀਂ ਇੱਕ ਹੋਵਾਂਗੇ ਤਾਂ ਸਾਡਾ ਦੇਸ਼ ਹੋਰ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇਗਾ। ਮੈਂ ਸਮਝਦਾ ਅੱਜ ਇਹ ਉਹਨਾਂ ਦਾ ਸੰਦੇਸ਼ ਹੀ ਹੈ ਜਿਹਦੇ ਕਰਕੇ ਅੱਜ ਭਾਰਤ ਵਰਸ਼ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਜਾਤਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਰਹਿ ਰਹੇ ਨੇ ਔਰ ਬੜੀ ਭਾਈਚਾਰਕ ਸਾਂਝ ਦੇ ਨਾਲ ਦੇਸ਼ ਨੂੰ ਜਿਹੜਾ ਅੱਗੇ ਵਧਾ ਰਹੇ ਨੇ। ਮੈਂ ਸਮਝਦਾ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਤੇ ਹੀ ਜਿਹੜਾ ਪਹਿਰਾ ਦਿੱਤਾ ਜਾ ਰਿਹਾ ਔਰ ਅਗਰ ਅਸੀਂ ਏਕਤਾ ਨਾਲ ਅੱਗੇ ਵਧਾਂਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਵੀ ਵਰਲਡ ਦੀ ਜਿਹੜੀ ਪਾਵਰ ਬਣੇਗਾ।
ਇਹ ਕਿੱਥੋਂ ਮਾਰਚ ਸ਼ੁਰੂ ਹੋਇਆ ਸੀ ਜਿਹੜਾ ਬੱਚਿਆਂ ਦੇ ਸਾਰੇ ਇਕੱਠੇ ਕਰਕੇ, ਕਿਹੜੇ ਕਿਹੜੇ ਸਕੂਲਾਂ ਦੇ ਬੱਚੇ ਪਹੁੰਚੇ ਸੀ, ਦੱਸਣਾ ਚਾਹੋਗੇ?
ਇਹ ਸਿਟੀ ਹਾਰਟ ਤੋਂ ਹੋਇਆ ਸੀ, ਜਿਹਦੇ 'ਚ ਗਿਲਕੋ ਇੰਟਰਨੈਸ਼ਨਲ ਸਕੂਲ ਦੇ ਬੱਚੇ ਦੇ ਵੀ ਸੀ, ਆਰੀਆ ਸਕੂਲ ਦੇ ਸੀ, ਵਿਕਰਮ ਸਕੂਲ ਦੇ ਸੀ, ਹੋਰ ਵੀ ਕਈ ਸਕੂਲਾਂ ਦੇ ਸੀ ਤੇ ਅਲੱਗ-ਅਲੱਗ ਸਾਰੇ ਸ਼ਹਿਰ ਵਾਸੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਆਏ ਸੀ। ਸੋ ਸਿਟੀ ਹਾਰਟ ਤੋਂ ਸ਼ੁਰੂ ਹੋ ਕੇ ਸ਼ਹਿਰ 'ਚ ਨੂੰ ਹੁੰਦਾ ਹੋਇਆ ਤੇ ਰਾਮ ਭਵਨ ਦੇ ਵਿੱਚ ਜਿਹੜੀ ਇਹਦੀ ਸਮਾਪਤੀ ਹੋਈ।
ਵੱਲਭ ਭਾਈ ਪਟੇਲ ਉਹਨਾਂ ਨੂੰ ਯਾਦ ਕਰਦੇ ਆ, ਕੋਈ ਸੰਦੇਸ਼ ਵੀ ਦਿੱਤਾ ਗਿਆ ਬੱਚਿਆਂ ਨੂੰ ਇਸ ਖਾਸ ਪ੍ਰਤੀ?
ਇਹੀ ਕਿਹਾ ਵੀ ਜਿਹੜਾ ਉਹਨਾਂ ਦਾ ਸੰਦੇਸ਼ ਹੈ ਸਰਦਾਰ ਵੱਲਭ ਭਾਈ ਪਟੇਲ ਦਾ, ਵੀ ਏਕਤਾ ਵਿੱਚ ਹੀ ਜਿਹੜੀ ਸਾਡੀ ਤਰੱਕੀ ਹੈ, ਏਕਤਾ 'ਚ ਸਾਡੀ ਭਲਾਈ ਹੈ। ਆਪਾਂ ਆਓ ਇੱਕ ਹੋ ਕੇ ਇੱਕ ਇੱਕ ਰਹਾਂਗੇ ਤਾਂ ਸਾਡੇ ਪਿਆਰ ਵੀ ਵਧੇਗਾ। ਆਓ ਇੱਕ ਹੋ ਕੇ ਜਿਹੜਾ ਆਪਾਂ ਦੇਸ਼ ਨੂੰ ਹੋਰ ਅੱਗੇ ਜਿਹੜਾ ਵਧਾਈਏ। ਇਹ ਸੰਦੇਸ਼ ਹੀ ਵੀ ਬੱਚਿਆਂ ਨੂੰ ਜੋ ਵੱਲਭ ਭਾਈ ਪਟੇਲ ਜੀ ਦਾ ਉਹ ਜਿਹੜਾ ਅੱਜ ਦਿੱਤਾ ਗਿਆ।
ਤੇ ਪੂਰੀ BJP ਦੀ ਲੀਡਰਸ਼ਿਪ ਪੂਰੀ ਮੌਜੂਦ ਸੀ ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕਰੀਏ?
ਹਾਂਜੀ, ਪੂਰੀ। ਦੇਖੋ, ਸਾਡੇ ਤਿੰਨੇ ਹਲਕਿਆਂ ਦੀ, ਮੋਹਾਲੀ ਤੋਂ, ਡੇਰਾਬੱਸੀ ਤੋਂ ਔਰ ਖਰੜ ਤੋਂ ਸਾਰੀ ਲੀਡਰਸ਼ਿਪ ਹੈ ਜਿਹੜੀ ਇਹ ਮੌਕੇ ਤੇ ਮੌਜੂਦ ਸੀ ਔਰ ਸਾਰਿਆਂ ਨੇ ਇਹਦੇ 'ਚ ਹਿੱਸਾ ਲਿਆ।
ਤੇ ਲੀਡਰਸ਼ਿਪ ਨੇ ਬੈਠ ਕੇ ਇਹ ਸਾਂਝਾ ਪ੍ਰੋਗਰਾਮ ਬਣਾਇਆ ਸੀ, ਲਿਖਿਆ ਸੀ ਜਿਹੜਾ ਅੱਜ ਇਹ ਕੀਤਾ ਗਿਆ।
ਹਾਂ ਬਿਲਕੁਲ ਜੀ, ਮੇਰਾ ਖਿਆਲ ਹੈ ਜੀ ਦੇਸ਼ ਭਰ 'ਚ ਹੀ ਹੋ ਰਹੇ ਨੇ ਤੇ ਹਰ ਜ਼ਿਲ੍ਹੇ 'ਚ ਹੋ ਰਹੇ ਆ। ਸੋ ਸਾਡੇ ਮੋਹਾਲੀ ਜ਼ਿਲ੍ਹੇ ਦਾ ਅਸੀਂ ਫਿਰ ਖਰੜ ਨੂੰ ਚੂਜ਼ ਕੀਤਾ ਸੀ ਤੇ ਸੋ ਸਾਰਾ ਮੋਹਾਲੀ ਜ਼ਿਲ੍ਹੇ ਨੇ ਆ ਕੇ ਅੱਜ ਜਿਹੜੀ ਇੱਥੇ ਰਨ ਫਾਰ ਯੂਨਿਟੀ ਮੈਰਾਥਨ ਆ ਉਹ ਇੱਥੇ ਜਿਹੜੀ ਆਯੋਜਿਤ ਕੀਤੀ।
ਸਰ, ਖਰੜ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਖਰੜ ਵਾਸੀਆਂ ਨੂੰ ਮੈਂ ਇਹੀ ਕਹਾਂਗਾ ਵੀ ਸਰਦਾਰ ਵੱਲਭ ਭਾਈ ਪਟੇਲ ਦਾ ਜਿਹੜਾ ਸੰਦੇਸ਼ ਹੈ ਵੀ ਏਕੇ 'ਚ ਬਰਕਤ ਹੈ। ਆਓ ਆਪਾਂ ਇੱਕ ਹੋ ਕੇ ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਇੱਕ ਹੋ ਕੇ ਆਪਣੇ ਦੇਸ਼ ਲਈ, ਆਪਣੇ ਸਟੇਟ ਲਈ ਕੰਮ ਕਰੀਏ ਤੇ ਆਪਣੇ ਦੇਸ਼ ਨੂੰ ਜਿਹੜਾ ਅੱਗੇ ਵਧਾਈਏ।
सरदार पटेल जी ने अपने देश के लिए सोचा है, हर हिंदुस्तानी ऐसे सोचे तो हमारा देश बहुत आगे बढ़ेगा। और मोदी जी जो हैं सिर्फ हाईलाइट सरदार पटेल जी को कर रहे हैं। कांग्रेस के राज के अंदर सरदार पटेल जी को कोई याद नहीं कर रहा था। ये सिर्फ मोदी जी हैं जो अच्छाई को आगे लेके आ रहे हैं।
ਇੱਕ ਵੱਡਾ ਇਕੱਠ ਖਰੜ ਦੇ ਵਿੱਚ ਦੇਖਣ ਨੂੰ ਮਿਲਿਆ ਹੈ BJP ਲੀਡਰਸ਼ਿਪ ਦਾ। ਕਹਿੰਦੇ ਸੀ ਸਰਦਾਰ ਵੱਲਭ ਭਾਈ ਪਟੇਲ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੈਰਾਥਨ ਕੱਢੀ ਗਈ ਹੈ। ਤਿੰਨ ਸਕੂਲਾਂ ਦੇ ਬੱਚੇ ਲਿਖ ਕੇ ਗਏ ਸੀਗੇ। ਬਹੁਤ ਵੱਡਾ ਜਿਹੜਾ ਪ੍ਰੋਗਰਾਮ ਹੈ, 8 ਵਜੇ ਸ਼ੁਰੂ ਹੋਇਆ ਸੀਗਾ। ਪੂਰੀ ਲੀਡਰਸ਼ਿਪ ਇੱਥੇ ਮੌਜੂਦ ਹੈ। ਭਾਜੀ ਹੁਣੀ ਗੋਲਡੀ ਹੁਣ ਸਾਡੇ ਨਾਲ ਮੌਜੂਦ ਨੇ। ਭਾਜੀ, ਕਿਵੇਂ ਦੇਖਦੇ ਹੋ, ਕਿੰਨਾ ਉਤਸ਼ਾਹ ਸੀ ਬੱਚਿਆਂ ਦੇ ਵਿੱਚ?
ਅੱਜ ਰਨ ਫੋਰ ਯੂਨਿਟੀ ਪੂਰੇ ਦੇਸ਼ ਦੇ ਵਿੱਚ ਸ੍ਰੀ ਵੱਲਭ ਭਾਈ ਪਟੇਲ ਜੀ ਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ, ਕਿਉਂਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਗੋਰੇ ਸਾਨੂੰ ਫੁੱਟ ਪਾ ਕੇ ਛੱਡ ਕੇ ਚਲੇ ਗਏ ਸੀ, ਰਿਆਸਤਾਂ ਨੂੰ ਅਲੱਗ-ਅਲੱਗ ਕਰਕੇ ਚਲੇ ਸੀ। ਵੱਲਭ ਭਾਈ ਪਟੇਲ ਨੇ ਪੂਰੇ ਦੇਸ਼ ਨੂੰ ਇੱਕ ਕੀਤਾ, ਸਾਰੀਆਂ ਰਿਆਸਤਾਂ ਨੂੰ ਇਕੱਠੇ ਕਰਕੇ ਹਿੰਦੁਸਤਾਨ ਨੂੰ, ਅੱਜ ਦਾ ਹਿੰਦੁਸਤਾਨ ਹੈ, ਉਹਨੂੰ ਅੱਜ ਦੇ ਹਿੰਦੁਸਤਾਨ ਦੇ ਰੂਪ ਵਿੱਚ ਬਣਾਇਆ। ਭਾਰਤੀ ਜਨਤਾ ਪਾਰਟੀ ਸ੍ਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਦੀ ਸਟੈਚੂ ਆਫ ਯੂਨਿਟੀ ਗੁਜਰਾਤ ਦੇ ਵਿੱਚ ਵੀ ਲਾਈ ਹੈ, ਇੱਕ ਬਹੁਤ ਵੱਡੀ ਪ੍ਰਤਿਮਾ ਬਣਾ ਕੇ ਹਰੇਕ ਪਿੰਡ ਤੋਂ ਲੋਹਾ ਲੈ ਕੇ ਗਏ ਸੀ, ਉੱਥੇ ਲਾਇਆ ਹੈ। ਤੇ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਨੂੰ ਸ਼ਰਧਾ ਦਿੰਦੇ ਹੋਏ ਉਹਨਾਂ ਦੀ 150 ਜਯੰਤੀ ਮਨਾ ਰਹੇ ਹੈ ਤਾਂ ਕਿ ਏਕਤਾ ਤੇ ਅਖੰਡਤਾ ਦੇਸ਼ ਦੀ ਬਣੀ ਰਹੇ। ਇਹਨੂੰ ਲੈ ਕੇ ਅੱਜ ਅਸੀਂ ਖਰੜ ਦੇ ਵਿੱਚ ਇਹ ਇੱਕ ਰਨ ਆਫ ਯੂਨਿਟੀ the programme ਕੀਤਾ ਹੈ।
ਲੀਡਰਸ਼ਿਪ ਤੋਂ ਕਿਹੜੇ ਕਿਹੜੇ ਪਹੁੰਚੇ ਸੀ ਆਪਣੇ ਜਥੇਬੰਦੀ ਤੋਂ, ਜਿਹੜੇ ਇੱਥੇ ਪਹੁੰਚੇ ਸੀ ਆਪਣੇ ਮੈਂਬਰ?
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮੋਹਾਲੀ ਦੀ ਪੂਰੀ ਲੀਡਰਸ਼ਿਪ ਤੇ ਸਟੇਟ ਤੋਂ ਸੁਭਾਸ਼ ਸ਼ਰਮਾ ਜੀ, ਸਾਡੇ ਸੰਜੀਵ ਖੰਨਾ ਜੀ, ਸਾਡੇ ਐਨਕੇ ਵਰਮਾ ਜੀ ਤੇ ਜਿੰਨੀ ਵੀ ਸਟੇਟ ਦੀ ਲੀਡਰਸ਼ਿਪ ਮੋਹਾਲੀ ਜ਼ਿਲ੍ਹੇ 'ਚ ਰਹਿੰਦੇ, ਉਹ ਸਾਰੇ ਦੇ ਸਾਰੇ ਅੱਜ ਇੱਥੇ ਹਾਜ਼ਰ ਸੀ।
ਤੇ ਸ਼ਰਧਾ ਦੇ ਫੁੱਲ ਉਹਨਾਂ ਨੂੰ ਫੁੱਲ ਪਾ ਕੇ ਭੇਟ ਕੀਤੇ ਗਏ, ਉਹਨਾਂ ਦੀ ਫੋਟੋ ਅੱਗੇ ਜੀ?
ਉਹਨਾਂ ਨੂੰ ਸ਼ਰਧਾ ਇਹੀ ਹੈ, ਪੂਰੇ ਦੇਸ਼ ਦੇ ਵਿੱਚ ਅਸੀਂ ਰਨ ਕਰਕੇ ਪੂਰਾ ਦੇਸ਼ ਇਕੱਠਾ ਦੌੜਿਆ ਤਾਂ ਕਿ ਤੰਦਰੁਸਤ ਰਹੇ ਦੇਸ਼, ਸਵਸਥ ਰਹੇ। ਉਹ ਕਰਦਾ ਹੋਇਆ ਸਾਡਾ ਇੱਥੇ ਦੇ ਮੰਡਲ ਪ੍ਰਧਾਨ ਰਕੇਸ਼ ਗੁਪਤਾ ਦੀ ਰਹਿਨੁਮਾਈ ਦੇ ਵਿੱਚ ਅੱਜ ਪੂਰੇ ਖਰੜ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ।
ਬੱਚੇ ਨੇ ਪੂਰਾ ਕੋਆਪਰੇਟ ਕੀਤਾ।
ਕਹਿੰਦੇ ਨੇ ਕਿ ਕਾਂਗਰਸ ਜਦੋਂ ਸੀਗੀ ਉਦੋਂ ਤਾਂ ਨਹੀਂ ਇਸ ਦਿਨ ਨੂੰ ਮਨਾਇਆ ਗਿਆ, ਲੇਕਿਨ BJP ਵੱਲੋਂ ਜਿਹੜਾ ਅੱਜ ਦਾ ਦਿਨ ਮਨਾਇਆ ਜਾ ਰਿਹਾ।
ਦੇਖੋ, ਜਦੋਂ ਦੇਸ਼ ਆਜ਼ਾਦ ਹੋਇਆ ਸੀ, ਜਿਹੜੇ ਕਾਂਗਰਸ ਦੇ ਡੈਲੀਗੇਟ ਸੀ, 14 ਡੈਲੀਗੇਟਾਂ ਨੇ ਵੱਲਭ ਭਾਈ ਪਟੇਲ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲਈ ਕਿਹਾ ਸੀ, ਪਰ ਨਹਿਰੂ ਧੱਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਤੇ ਗਾਂਧੀ ਪਰਿਵਾਰ ਨੇ ਹਮੇਸ਼ਾ ਹੀ ਵੱਲਭ ਭਾਈ ਪਟੇਲ ਜੀ ਨੂੰ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ। ਜਦੋਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਹੈ, ਉਹਨਾਂ ਨੇ ਉਹਨਾਂ ਨੂੰ ਲੋਹ ਪੁਰਸ਼ ਦੀ ਉਪਾਧੀ ਨਾਲ ਸਨਮਾਨਿਤ ਕਰਕੇ ਉਹਨਾਂ ਦਾ ਜਿਹੜਾ ਦਿੱਤਾ ਹੋਇਆ ਕੁਰਬਾਨੀਆਂ ਗਿਆ, ਉਹਨੂੰ ਯਾਦ ਕਰਦਾ ਹੋਇਆ ਅੱਜ ਅਸੀਂ ਪੂਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਮਨਾ ਰਹੇ। ਤਾਂ ਦੇਸ਼ ਦੇ ਵਿੱਚ ਜਿੰਨਾ ਰਾਜ ਕੀਤਾ, ਸਭ ਤੋਂ ਵੱਧ ਜੇ ਕਿਸੇ ਪਾਰਟੀ ਨੇ ਕੀਤਾ ਤਾਂ ਕਾਂਗਰਸ ਨੇ ਕੀਤਾ। ਕਾਂਗਰਸ ਨੇ 1984 ਦਾ ਕਤਲੇਆਮ ਕਰਾਇਆ, ਸਿੱਖਾਂ ਦਾ ਨੁਕਸਾਨ ਕਰਾਇਆ ਤੇ ਜਿਹੜਾ ਇਹ ਕਾਂਗਰਸ ਨੇ ਹੀ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਦੇ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੈ, ਸਭ ਦਾ ਸਾਥ, ਸਭ ਦਾ ਵਿਕਾਸ ਦੀ ਗੱਲ ਕਰਕੇ ਅੱਜ ਦੇਸ਼ ਪੂਰਾ ਵਿਕਾਸ ਦੇ ਨਾਲ ਅੱਗੇ ਵਧ ਰਿਹਾ। ਜੇ ਹਾਈਵੇਜ਼ ਬਣ ਰਹੇ ਹੈ ਤਾਂ ਉਹ ਸਾਰਿਆਂ ਵਾਸਤੇ ਬਣ ਰਹੇ ਹੈ, ਜੇ ਹਸਪੀਟਲ ਬਣ ਰਹੇ ਹੈ ਤਾਂ ਉਹ ਸਾਰਿਆਂ ਵਾਸਤੇ ਬਣ ਰਹੇ ਹੈ। ਭਾਰਤੀ ਜਨਤਾ ਪਾਰਟੀ ਰਾਸ਼ਟਰ ਨੂੰ ਇੱਕ ਲੈ ਕੇ ਪੂਰੇ ਵਿਸ਼ਵ ਦੇ ਵਿੱਚ ਅੱਜ ਹਿੰਦੁਸਤਾਨ ਦਾ ਨਾਮ ਜੇ ਕੀਤਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਮੋਦੀ ਜੀ ਨੇ ਕੀਤਾ।
ਸਰ, ਖਰੜ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਖਰੜ ਵਾਸੀਆਂ ਨੂੰ ਮੈਂ ਅੱਜ ਵੀ ਧੰਨਵਾਦ ਵੀ ਕਹਿਣਾ ਚਾਹੁੰਦਾ ਕਿ ਪੂਰਾ ਸ਼ਹਿਰ ਅੱਜ ਇੱਥੇ ਪਹੁੰਚਿਆ ਹੋਇਆ ਸੀਗਾ, ਛੋਟੇ ਬੱਚੇ ਵੀ ਆਏ ਹੋਏ ਸੀਗੇ। ਖਰੜ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹ ਸਾਡੇ ਨਾਲ ਦੇਸ਼ ਦੇ ਨਾਲ ਏਕਤਾ ਦੇ ਨਾਲ, ਏਕਤਾ ਦੀ ਜਿਹੜੀ ਦੌੜ ਹੈ ਉਹਦੇ ਨਾਲ ਇਕੱਠੇ ਹੋ ਕੇ ਅੱਜ ਇੱਥੇ ਰਨ ਆਫ ਯੂਨਿਟੀ ਅਸੀਂ ਕੀਤੀ ਹੈ।
Thank you so much.
Sardar @150, ਇਸ ਦੇਸ਼ ਦੇ ਸਭ ਤੋਂ ਵੱਡੇ ਮਹਾਨਾਇਕ, ਜਿਨ੍ਹਾਂ ਕਰਕੇ ਅੱਜ ਇੱਕ ਅਖੰਡ ਭਾਰਤ ਬਣਿਆ ਹੈ, ਉਹਨਾਂ ਦੇ ਜਿਹੜੇ ਇਸ ਦਿਹਾੜੇ ਤੇ ਰਨ ਫਾਰ ਯੂਨਿਟੀ ਜ਼ਿਲ੍ਹਾ ਮੋਹਾਲੀ ਵੱਲੋਂ ਕਰਾਈ ਗਈ ਹੈ ਔਰ ਸਾਰੇ ਮੋਹਾਲੀ ਦੇ BJP ਦੇ ਕਾਰਜਕਰਤਾ ਔਰ ਕਈ ਸਕੂਲਾਂ ਦੇ ਬੱਚਿਆਂ ਨੇ ਇਸ ਦੌੜ ਦੇ ਵਿੱਚ ਹਿੱਸਾ ਲਿਆ।
ਅਸੀਂ ਨਮਨ ਕਰਦੇ ਹਾਂ ਸਾਡੇ ਦੇਸ਼ ਦੇ ਮਹਾਨਾਇਕ ਨੂੰ। ਜੇ ਸਰਦਾਰ ਪਟੇਲ ਨਾ ਹੁੰਦੇ ਤੇ ਪਤਾ ਨਹੀਂ ਸਾਡੇ ਦੇਸ਼ ਦੇ ਕੀ ਹਾਲਾਤ ਹੁੰਦੇ। ਲਗਭਗ 565 ਦੇ ਵਿੱਚੋਂ 562 ਰਿਆਸਤਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਲਈ ਸੀ ਔਰ ਸਾਰਿਆਂ ਨੂੰ ਇੱਕ ਸੂਤਰ 'ਚ, ਇੱਕ ਲੜੀ 'ਚ ਪਰੋਇਆ। ਔਰ ਜਿਹੜੇ ਦੇਸ਼ ਦਾ ਸੁਪਨਾ ਅਸੀਂ ਇੱਕ ਸੋਚਿਆ ਸੀਗਾ ਸਾਡੇ ਸੁਤੰਤਰਤਾ ਸੈਨਾਨੀਆਂ ਨੇ, ਉਹ ਸਾਕਾਰ ਹੋਇਆ। ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਸਦੱਸਿਆ ਨਹੀਂ ਸੀ, ਪਰ ਭਾਰਤੀ ਜਨਤਾ ਪਾਰਟੀ ਤੋਂ ਉੱਠ ਕੇ ਜਿਹੜੇ ਰਾਸ਼ਟਰੀ ਮਹਾਨਾਇਕ ਹੈ, ਉਹਨਾਂ ਦਾ ਧੰਨਵਾਦ ਕਰਦੀ ਹੈ ਔਰ ਸਰਦਾਰ ਪਟੇਲ ਨੂੰ ਇਸ ਦੇਸ਼ ਦਾ ਮਹਾਨਾਇਕ ਮੰਨਦੀ ਹੈ। ਇਸ ਕਰਕੇ ਜਦੋਂ ਦੇ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹ ਉਹਨਾਂ ਨੇ ਸਰਦਾਰ ਪਟੇਲ ਨੂੰ ਜਿਹੜਾ ਇਸ ਦੇਸ਼ ਦੇ ਵਿੱਚ ਉਹਨਾਂ ਦੀ ਕੰਟਰੀਬਿਊਸ਼ਨ ਲਈ ਉੱਚ ਸਥਾਨ ਹੈ, ਉਹ ਦਵਾਇਆ। ਔਰ ਇਸੀ ਕਰਕੇ ਜਿਹੜਾ ਸਭ ਤੋਂ ਪਹਿਲੇ ਉਹਨਾਂ ਨੇ ਇੱਕ ਸਮਾਰਕ ਦੇਸ਼ ਨੂੰ ਸਮਰਪਿਤ ਕੀਤਾ ਸੀਗਾ, ਉਹ ਸਟੈਚੂ ਆਫ ਯੂਨਿਟੀ ਸੀ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਵੀ ਹੈ ਔਰ ਉਹ ਲੋਹ ਪੁਰਸ਼ ਦੀ ਇੱਕ ਨਿਸ਼ਾਨੀ ਵੀ ਹੈ ਕਿ ਉਹ ਕਿੰਨਾ ਦ੍ਰਿੜ ਵਿਅਕਤੀ ਸੀ ਔਰ ਉਸ ਮੁਕਾਬਲੇ ਹੀ ਉਹਨਾਂ ਦਾ ਸਟੈਚੂ ਵੀ ਬਣਾਇਆ ਗਿਆ। ਮੈਂ ਇੱਕ ਵਾਰ ਫੇਰ ਤੋਂ ਦੇਸ਼ ਦੇ, ਪੰਜਾਬ ਦੇ ਔਰ ਜ਼ਿਲ੍ਹਾ ਮੋਹਾਲੀ ਦੇ ਸਾਰੇ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਸਰਦਾਰ ਪਟੇਲ ਦੀ ਜਿਹੜੀ ਦੇਸ਼ ਦੇ ਪ੍ਰਤੀ ਜਿਹੜੀ ਦੇਣ ਹੈ, ਉਹ ਦੇਸ਼ ਕਦੀ ਨਹੀਂ ਭੁੱਲ ਪਾਏਗਾ।
ਦੇਖੋ, ਅੱਜ ਬਹੁਤ ਵੱਡਾ ਦਿਨ ਹੈ। ਅੱਜ ਸਰਦਾਰ ਵੱਲਭ ਭਾਈ ਪਟੇਲ, ਜਿਨ੍ਹਾਂ ਨੂੰ ਦੇਸ਼ ਲੋਹ ਪੁਰਸ਼ ਦੇ ਨਾਮ ਨਾਲ ਜਾਣਦਾ ਹੈ, ਅੱਜ ਉਹਨਾਂ ਦੀ ਜਨਮ ਜਯੰਤੀ ਹੈ ਔਰ ਉਸ ਜਨਮ ਜਯੰਤੀ ਦੇ ਮੌਕੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਆਹਵਾਨ ਦੇਸ਼ ਨੂੰ ਕੀਤਾ ਹੋਇਆ ਹੈ ਪਿਛਲੇ ਕਈ ਸਾਲਾਂ ਤੋਂ ਕਿ ਉਹਨਾਂ ਦੀ ਜਨਮ ਜਯੰਤੀ ਨੂੰ ਅਸੀਂ ਏਕ ਭਾਰਤ ਸ਼੍ਰੇਸ਼ਠ ਭਾਰਤ ਦੇ ਨਾਮ ਤੇ ਮਨਾਉਣਾ ਹੈ, ਕਿਉਂਕਿ ਹਿੰਦੁਸਤਾਨ ਨੂੰ ਇੱਕ ਕਰਨ 'ਚ ਸਰਦਾਰ ਪਟੇਲ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। 565 ਰਿਆਸਤਾਂ ਨੂੰ ਅੰਗਰੇਜ਼ਾਂ ਨੇ ਅਧਿਕਾਰ ਦੇ ਦਿੱਤਾ ਸੀ ਕਿ ਤੁਸੀਂ ਚਾਹੋ ਤਾਂ ਹਿੰਦੁਸਤਾਨ ਦਾ ਹਿੱਸਾ ਬਣੋ, ਚਾਹੋ ਤਾਂ ਇੰਡੀਪੈਂਡੈਂਟ ਰਹੋ, ਚਾਹੋ ਤਾਂ ਪਾਕਿਸਤਾਨ ਨਾਲ ਚਲੇ ਜਾਓ। ਇਹ ਸਰਦਾਰ ਪਟੇਲ ਦੀ ਦ੍ਰਿੜਤਾ, ਸੂਝ-ਬੂਝ, ਬੁੱਧੀਮਤਾ ਔਰ ਲੋਹ ਇਰਾਦੇ ਸੀ ਕਿ 562 ਰਿਆਸਤਾਂ ਹਿੰਦੁਸਤਾਨ ਦਾ ਹਿੱਸਾ ਬਣੀਆਂ ਔਰ ਅੱਜ ਜੋ ਹਿੰਦੁਸਤਾਨ ਦਾ ਐਡਾ ਵੱਡਾ ਸਰੂਪ ਹੈ, ਉਹਦੇ ਪਿੱਛੇ ਸਰਦਾਰ ਪਟੇਲ ਦੀ ਬਹੁਤ ਵੱਡੀ ਭੂਮਿਕਾ ਹੈ। ਸੋ ਉਹਨਾਂ ਦੀ ਉਸ ਕੰਟਰੀਬਿਊਸ਼ਨ ਨੂੰ ਯਾਦ ਕਰਨ ਲਈ, ਦੇਸ਼ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣ ਲਈ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣ ਲਈ ਕਿ ਦੇਸ਼ ਨੂੰ ਇੱਕ ਰੱਖਣ 'ਚ ਕਿੰਨਾ ਲੋਕਾਂ ਨੇ ਕੰਟਰੀਬਿਊਸ਼ਨ ਕੀਤੀ ਹੈ ਔਰ ਫਿਰ ਦੇਸ਼ ਹਮੇਸ਼ਾ ਇੱਕ ਰਹੇ, ਉਹ ਭਾਵਨਾ ਦੇਸ਼ 'ਚ ਮਜ਼ਬੂਤ ਰਹੇ, ਉਹਦੇ ਲਈ ਅੱਜ ਦਾ ਇਹ ਰਨ ਫਾਰ ਯੂਨਿਟੀ ਆਯੋਜਿਤ ਕੀਤਾ ਗਿਆ ਸੀ।
ਜੀ ਸਰ, ਅਸੀਂ ਕਈ ਲੋਕਾਂ ਨਾਲ ਇੱਥੇ ਗੱਲਬਾਤ ਕੀਤੀ ਹੈ, ਉਹ ਕਹਿੰਦੇ ਨੇ ਕਿ ਜਦੋਂ ਕਾਂਗਰਸ ਸੀਗੀ ਉਦੋਂ ਉਹਨਾਂ ਨੇ ਯਾਦ ਨਹੀਂ ਕੀਤਾ ਇਸ ਦਿਨ ਨੂੰ, ਲੇਕਿਨ BJP ਨੇ ਜਿਹੜਾ ਕਿ ਯਾਦ ਕੀਤਾ। ਕੀ ਕਹਿਣਾ ਚਾਹੁੰਦੇ?
ਦੁਰਭਾਗਿਆਪੂਰਨ ਹੈ, ਬਦਕਿਸਮਤੀ ਦੀ ਗੱਲ ਹੈ ਕਿ ਕਾਂਗਰਸ ਕਦੀ ਗਾਂਧੀ ਪਰਿਵਾਰ ਤੋਂ ਬਾਹਰ ਹੀ ਨਹੀਂ ਨਿਕਲੀ। ਕਾਂਗਰਸ ਨੇ ਹਮੇਸ਼ਾ ਹਰ ਚੀਜ਼ ਦਾ ਕ੍ਰੈਡਿਟ ਨਹਿਰੂ ਔਰ ਗਾਂਧੀ ਪਰਿਵਾਰ, ਇਹ ਦੋ ਨੂੰ ਦੇ ਕੇ ਰੱਖਿਆ। ਦੇਸ਼ ਦੀਆਂ ਸਾਰੀਆਂ ਪਰਿਯੋਜਨਾਵਾਂ, ਸਾਰੇ ਪ੍ਰੋਜੈਕਟ, ਸੜਕਾਂ, ਹਵਾਈ ਅੱਡਿਆਂ ਦੇ ਤੁਸੀਂ ਨਾਮ ਦੇਖੋਗੇ ਤੇ ਨਹਿਰੂ ਔਰ ਗਾਂਧੀ ਪਰਿਵਾਰ ਹੀ ਸੀ। ਬਹੁਤ ਲੋਕਾਂ ਨੇ ਦੇਸ਼ ਨੂੰ ਬਣਾਉਣ 'ਚ ਕੰਟਰੀਬਿਊਟ ਕੀਤਾ ਔਰ ਸਰਦਾਰ ਪਟੇਲ ਤਾਂ ਉਹਨਾਂ ਦੀ ਕੰਟਰੀਬਿਊਸ਼ਨ ਦਾ ਦੇਸ਼ ਕਦੀ ਭੁਲਾ ਹੀ ਨਹੀਂ ਸਕਦਾ।
ਸੋ ਇਸ ਕਰਕੇ ਮੋਦੀ ਜੀ ਨੂੰ ਲੱਗਿਆ ਕਿ ਐਸੇ ਸਭ ਲੋਕ, ਔਰ ਇਕੱਲੇ ਪਟੇਲ ਸਾਹਿਬ ਨਹੀਂ ਹੈ, ਮੋਦੀ ਜੀ ਨੇ ਸੁਭਾਸ਼ ਚੰਦਰ ਬੋਸ ਦੀ ਕੰਟਰੀਬਿਊਸ਼ਨ ਨੂੰ ਅੱਗੇ ਲੈ ਕੇ ਆਂਦਾ, ਬਹੁਤ ਵੱਡਾ ਕਲਕੱਤਾ ਸਮਾਰਕ ਬਣਾਇਆ ਗਿਆ, ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਦੇਖੋ ਏਅਰਪੋਰਟ ਦਾ ਨਾਮ ਚੰਡੀਗੜ੍ਹ ਦਾ ਰੱਖਿਆ। ਸੋ ਇਹ ਸਾਰੇ ਜਿਹੜੇ ਕੰਮ ਨੇ ਜਗ੍ਹਾ ਜਗ੍ਹਾ ਤੇ ਜੋ ਜੋ ਲੋਕ ਦੇਸ਼ ਲਈ, ਚਾਹੇ ਉਹ ਰਾਣੀ ਦੀ ਝਾਂਸੀ ਹੈ, ਚਾਹੇ ਤਾਂਤਿਆ ਟੋਪੇ ਹੈ, ਚਾਹੇ ਨਾਨਾ ਫੜਨਵੀਸ ਹੈ, ਐਸੇ ਸਭ ਲੋਕਾਂ ਨੂੰ ਮੋਦੀ ਜੀ ਦੇਸ਼ ਦੇ ਸਾਹਮਣੇ ਉਭਾਰ ਰਹੇ ਨੇ ਕਿਉਂਕਿ ਦੇਸ਼ ਦੀ ਨਵੀਂ ਪੀੜ੍ਹੀ ਨੂੰ ਪ੍ਰੇਰਣਾ ਮਿਲਦੀ ਰਹੇ। ਸੋ ਮੈਂ ਸਮਝਦਾ ਕਿ ਬਹੁਤ ਅੱਛਾ ਉਪਰਾਲਾ ਹੈ ਔਰ ਅੱਜ ਦੇਸ਼ ਬੜੇ ਜਿਹਨੂੰ ਕਹਿ ਲਓ ਕਿ ਫਕਰ ਦੇ ਨਾਲ ਸਰਦਾਰ ਪਟੇਲ ਨੂੰ ਯਾਦ ਕਰ ਰਿਹਾ।